ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Naaz Boutique ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜਿਹੜੀ ਚੁੰਨੀ ਦੇ ਉੱਪਰ piping ਹੈ ਉਹ ਕਿਸ ਤਰ੍ਹਾਂ ਲਗਾ ਸਕਦੇ ਹਾਂ। ਇਹ ਜਿਹੜੀ piping ਹੈ ਆਪਣੇ ਕੋਲੇ, ਇਹ ਡੋਰੀ ਵਾਲੀ ਹੈ। ਦੇਖੋ ਆਪਣੇ ਕੋਲ ਡੋਰੀ ਇਹਦੇ ਵਿੱਚ ਪਾਈ ਹੋਈ ਹੈ ਤੇ ਚੌੜੀ ਹੈਗੀ ਹੈ, ਠੀਕ ਹੈ। ਤੇ ਇਹ ਆਪਾਂ ਹੁਣ ਤੁਹਾਨੂੰ ਪ੍ਰੋਪਰ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਇਹ ਲਗਾਉਣੀ ਹੈਗੀ ਲੇਸ। ਲੇ ਲੇਸ ਲਗਾਉਣ ਤੋਂ ਪਹਿਲਾਂ ਆਪਾਂ ਚੁੰਨੀ ਨੂੰ ਹੈ ਜਿਹੜਾ ਪ੍ਰੈਸ ਕਰ ਲੈਣਾ ਚੰਗੀ ਤਰ੍ਹਾਂ, ਠੀਕ ਹੈ ਜੀ। ਜੇ ਆਪਾਂ ਚੁੰਨੀ ਨੂੰ ਪ੍ਰੈਸ ਕਰਾਂਗੇ ਤਾਂ ਆਪਣੀ ਜਿਹੜੀ ਲੇਸ ਹੈ, ਕੋਈ ਵੀ piping ਹੈਗੀ, ਉਹ ਆਪਾਂ ਵਧੀਆ ਤਰੀਕੇ ਦੇ ਨਾਲ ਲਗਾ ਸਕਦੇ ਹਾਂ, ਸਫਾਈ ਦੇ ਨਾਲ ਲਗਾ ਸਕਦੇ ਹਾਂ। ਕਿਉਂਕਿ ਜਦੋਂ ਆਪਾਂ ਬਿਨਾਂ ਪ੍ਰੈਸ ਤੋਂ ਲਗਾਉਣੇ ਆ ਤਾਂ ਆਪਣੀ ਜਿਹੜੀ ਚੁੰਨੀ ਦੇ ਵਿੱਚ ਵੱਟ ਹੁੰਦੇ ਆ ਬਹੁਤ ਜ਼ਿਆਦਾ ਹੁੰਦੇ ਆ, ਤਾਂ ਉਨੀ ਜ਼ਿਆਦਾ ਫਿਨਿਸ਼ਿੰਗ ਨਹੀਂ ਆਉਂਦੀ। ਇਹਨਾਂ ਦੀ ਜਿਹੜੀਆਂ ਕਿਨਾਰੀਆਂ ਹੁੰਦੀਆਂ ਨੇ ਨਾ ਚੁੰਨੀ ਦੀਆਂ, ਉਹ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰਨੀਆਂ ਨੇ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਪ੍ਰੈਸ ਕਰ ਲੈਂਦੇ ਹਾਂ ਅਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਅੱਗੇ ਕਿਸ ਤਰ੍ਹਾਂ ਆਪਾਂ ਲਗਾਉਣੀ ਹੈ ਲੇਸ। ਹੁਣ ਆਪਾਂ ਪ੍ਰੈਸ ਕਰ ਲਈ ਹੈ ਇਹ ਚੰਗੀ ਤਰ੍ਹਾਂ। ਦੇਖੋ ਸਾਰੇ ਵਾਟਰ ਜਿਹੜੇ ਨਿਕਲ ਗਏ, ਕਿਨਾਰੀਆਂ ਜਿਹੜੀਆਂ ਦੇਖੋ ਇਸ ਤਰ੍ਹਾਂ ਆਪਣੀਆਂ ਪੂਰੀਆਂ ਸਾਫ਼ ਹੋ ਗਈਆਂ ਨੇ, ਕੋਈ ਵੀ ਇਹਦੇ ਵਿੱਚ ਬਲ ਨਹੀਂ ਹੈਗਾ। ਪ੍ਰੈਸ ਕਰਨ ਦੇ ਨਾਲ ਇਹ ਜਿਹੜੀ ਬਹੁਤ ਵਧੀਆ ਆਪਣੀ ਜਿਹੜੀ ਲੇਸ ਲੱਗਦੀ ਹੈਗੀ, ਠੀਕ ਹੈ। ਅਤੇ ਹੁਣ ਦੇਖੋ ਜਿਹੜੇ ਆਪਣੇ ਪੱਲੇ ਹੁੰਦੇ ਹੈਗੇ, ਸਾਈਡਾਂ ਵਾਲੇ ਪੱਲੇ ਹੁੰਦੇ ਹੈਗੇ, ਉਹਨਾਂ 'ਤੇ ਪਹਿਲਾਂ ਤੁਸੀਂ ਜੇ ਇਹਨੂੰ ਫੋਲਡ ਕਰਨਾ ਤਾਂ ਫੋਲਡ ਵੀ ਕਰਨਾ ਕਰ ਸਕਦੇ ਹੋਗੇ, ਠੀਕ ਹੈ। ਮੈਂ ਇਹ ਫੋਲਡ ਕੀਤੇ ਆ ਪੱਲੇ, ਅਤੇ ਜੇ ਤੁਸੀਂ ਨਹੀਂ ਵੀ ਕਰਨੇ ਤਾਂ ਤੁਸੀਂ ਇਸ ਤਰ੍ਹਾਂ ਵੀ ਲਗਾ ਸਕਦੇ ਹੋ। ਇਹ ਜਿਹੜੀ ਲੇਸ ਹੈਗੀ ਆਪਾਂ piping ਵਾਲੀ ਲਗਾਉਣੀ ਹੈ, ਅਤੇ ਜੇ ਤੁਸੀਂ ਦੂਜੀ ਲਗਾਉਣੀ ਹੈ ਦਾਬ ਵਾਲੀ, ਉਹਦੇ 'ਤੇ ਆਪਾਂ ਜ਼ਰੂਰ ਇਹ ਪੱਲੇ ਆ ਜਿਹੜੇ ਫੋਲਡ ਕਰਨੇ ਆ। ਇਹ 'ਤੇ ਤੁਸੀਂ ਤੁਹਾਡੀ ਮਰਜ਼ੀ ਹੈ ਤੁਸੀਂ ਕਰਨੇ ਆ ਜਾਂ ਨਹੀਂ ਕਰਨੇ, ਠੀਕ ਹੈ। ਪਰ ਮੈਂ ਇਹ ਕੀਤੇ ਹੈਗੇ। ਇਸ ਤਰ੍ਹਾਂ ਆਪਾਂ ਫੋਲਡ ਕਰ ਲੈਂਦੇ, ਥੋੜ੍ਹਾ ਥੋੜ੍ਹਾ ਕਰ ਲੈਣਾ ਹੈਗਾ ਫੋਲਡ। ਅਤੇ ਉਸ ਤੋਂ ਬਾਅਦ ਹੁਣ ਆਪਾਂ ਇਹ ਜਦੋਂ ਦੋਨੇ ਪੱਲੇ ਫੋਲਡ ਕਰ ਲਏ ਤਾਂ ਫਿਰ ਆਪਾਂ ਇਹ 'ਤੇ ਲੇਸ ਲਗਾਵਾਂਗੇ। ਲੇਸ ਲਗਾਉਣ ਤੋਂ ਪਹਿਲਾਂ ਦੇਖੋ ਆਪਾਂ ਜਿਹੜੇ piping ਹੈਗੀ ਹਮੇਸ਼ਾ ਆਪਾਂ ਉਹ ਇੱਕ ਪੈਰ ਲਗਾਉਣੇ ਹੁੰਦੇ ਆਪਾਂ, ਉਹਦੇ ਨਾਲ ਜਿਹੜੀ ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ। ਹੁਣ ਆਪਾਂ ਇਹ ਜਿਹੜਾ ਸੀਗਾ ਇੱਕ ਪੈਰ, ਤੁਸੀਂ ਰਾਈਟ ਜਾਂ ਲੈਫਟ ਕੋਈ ਵੀ ਤੁਸੀਂ ਲਗਾ ਸਕਦੇ ਹੋ, ਜਿੱਧਰ ਤੁਹਾਡਾ ਸੈੱਟ ਬੈਠਦਾ ਹੱਥ, ਠੀਕ ਹੈ, ਉਹ ਤੁਸੀਂ ਪੈਰ ਲਗਾ ਸਕਦੇ ਹੋ। ਅਤੇ ਇਹ ਮੈਂ ਹੁਣ ਜਿਹੜਾ ਸਿੰਗਲ ਪੈਰ ਲਗਾ ਲਿਆ ਹੈਗਾ।
ਅਤੇ ਹੁਣ ਦੇਖੋ ਤੁਸੀਂ, ਇਹ ਆਪਾਂ ਇੱਧਰੋਂ ਸਟਾਰਟ ਕਰਨਾ ਕੰਨੀ ਵਾਲੇ ਪਾਸਿਓਂ, ਠੀਕ ਹੈ। ਜਿਹੜੀ ਚੁੰਨੀ ਹੈਗੀ ਉਹ ਆਪਾਂ ਸਿੱਧੀ ਰੱਖਣੀ ਹੈਗੀ ਅਤੇ ਜਿਹੜੀ piping ਹੈ ਉਹ ਵੀ ਆਪਾਂ ਸਿੱਧਾ ਪਾਸਾ ਉੱਪਰ ਰੱਖਣਾ ਹੈਗਾ, ਪੁੱਠਾ ਪਾਸਾ ਆਪਾਂ ਥੱਲੇ ਰੱਖਣਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਹੁਣ ਜਿਹੜੀ ਕਿ ਕਿਨਾਰੀ ਹੈਗੀ, ਆਪਣੇ ਤਾਂ ਪਤਾ ਹੁੰਦਾ ਆਪਾਂ ਨੂੰ ਕਿਹੜੀ ਕਿਨਾਰੀ ਹੈਗੀ, ਉਹਦੇ ਉੱਪਰ ਉੱਪਰ ਆਪਾਂ ਹੁਣ ਇਹ ਜਿਹੜੀ piping ਹੈਗੀ ਉਹ ਲਗਾ ਲੈਣੀ ਹੈ, ਠੀਕ ਹੈ। ਧਿਆਨ ਨਾਲ ਜ਼ਰੂਰ ਦੇਖਿਓ। ਦੇਖੋ, ਜਦੋਂ ਆਪਾਂ ਲੇਸ piping ਲਗਾਵਾਂਗੇ ਤਾਂ ਬਹੁਤ ਵਧੀਆ ਫਿਨਿਸ਼ਿੰਗ ਆਊਗੀ। ਅਤੇ ਇੱਕ ਇਹ ਦੇਖੋ, ਮੇਰੇ ਕੋਲ ਇੱਕ ਉਹ ਹੁੰਦਾ ਨਾ ਟਰਾਂਸਪੇਰੈਂਟ ਧਾਗਾ ਹੁੰਦਾ ਹੈਗਾ, ਠੀਕ ਹੈ, ਉਹ ਮੇਰੇ ਕੋਲ ਹੈ ਨਹੀਂ ਸੀ। ਜੇ ਤੁਹਾਡੇ ਕੋਲ ਉਹ ਹੈਗਾ, ਤੁਸੀਂ ਲਿਆ ਸਕਦੇ ਹੋ, ਤਾਂ ਤੁਸੀਂ ਉਹ ਲਿਆ ਕੇ ਉਹ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਉਹਦੇ ਨਾਲ ਕੀ ਹੈ ਵੀ ਆਪਾਂ ਨੂੰ ਚੁੰਨੀ ਦੇ ਉੱਤੇ ਉਹ ਜਿਹੜਾ ਥਰੈਡ ਹੈਗਾ ਟਰਾਂਸਪੇਰੈਂਟ, ਉਹ ਦੀਂਹਦਾ ਨਹੀਂ ਗਾ, ਠੀਕ ਹੈ। ਮੇਰੇ ਕੋਲ ਹੈ ਨਹੀਂ ਸੀ, ਤਾਂ ਕਰਕੇ ਮੇਰੇ ਕੋਲ ਟਾਈਮ ਹੈ ਨਹੀਂ ਸੀ ਲਿਆਉਣ ਦਾ। ਅਤੇ ਮੈਂ ਹੁਣ ਇਸ ਦੇਖੋ ਜਿਹੜਾ ਉੱਪਰ ਧਾਗਾ ਉਹ ਮੈਂ ਮਜੰਟਾ ਲਾ ਲਿਆ ਅਤੇ ਜਿਹੜਾ ਨੀਚੇ ਹੈਗਾ ਉਹ ਆਪਣੇ ਕੋਲ ਹੈਗਾ ਗਰੀਨ ਕਲਰ ਦਾ ਚੁੰਨੀ ਦੇ ਨਾਲ ਦਾ, ਮੈਂ ਇਹੀ ਲਗਾਇਆ ਹੈਗਾ। ਅਤੇ ਜੇ ਤੁਹਾਡੇ ਕੋਲ ਉਹ ਹੈਗਾ ਤਾਂ ਤੁਸੀਂ ਉਹ ਲਾ ਸਕਦੇ ਹੋ, ਉਹਦੇ ਨਾਲ ਹੈ ਕਿ ਫਿਨਿਸ਼ਿੰਗ ਵਧੀਆ ਹੁੰਦੀ, ਨਾਲੇ ਉਹ ਨਾ ਦੀਂਹਦਾ ਨਹੀਂ ਹੈਗਾ, ਠੀਕ ਹੈ। ਇਸ ਤਰ੍ਹਾਂ ਆਪਾਂ ਹੁਣ ਸਾਰੇ ਇਹ ਕਿਨਾਰੀ 'ਤੇ ਲਾ ਲੈਣੀ ਅਤੇ ਜਿਹੜਾ ਹੁਣ ਆਪਣੇ ਕੋਲ ਇਹ ਦੇਖੋ ਐਂਡ ਆ ਗਿਆ ਚੁੰਨੀ ਦਾ, ਅਤੇ ਇਹਦੇ 'ਤੇ ਆਪਾਂ ਪੂਰੀ ਇੱਥੋਂ ਤੱਕ ਲੈ ਕੇ ਆਉਣੀ ਆ ਸੀਨ, ਠੀਕ ਹੈ। ਹੁਣ ਦੇਖੋ ਆਪਾਂ ਇਹਨੂੰ ਫੋਲਡ ਕਰ ਲਿਆ ਲਈ piping ਨੂੰ, ਠੀਕ ਹੈ। ਅਤੇ ਹੁਣ ਇਹ ਜਿਹੜਾ ਆਪਾਂ ਫੋਲਡ ਕਰਨੀ ਹੈ ਥੋੜ੍ਹੀ ਥੋੜ੍ਹੀ ਪੱਟੀ ਹੈ ਜਿਹੜੀ ਫੋਲਡ ਕਰਨੀ ਹੈ, ਤੁਸੀਂ ਓਨੀ ਵੀ ਲਗਾ ਸਕਦੇ ਹੋ ਅਤੇ ਫੋਲਡ ਕਰਕੇ ਵੀ ਲਗਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਪਰ ਮੈਂ ਇਹ ਜਿਹੜੀ ਪੱਟੀ ਹੈ ਥੋੜ੍ਹੀ ਥੋੜ੍ਹੀ ਫੋਲਡ ਕਰਕੇ ਫਿਰ ਲਗਾਉਂਗੀ। ਇਸ ਤਰ੍ਹਾਂ ਆਪਾਂ ਇੰਨੀ ਕੁ ਫੋਲਡ ਕਰ ਲਈ। ਉਸ ਤੋਂ ਬਾਅਦ ਆਪਾਂ ਜਿਹੜਾ ਹੁਣ ਆਹ ਕਿਨਾਰਾ ਹੈ ਇਹਨੂੰ ਇਸ ਤਰ੍ਹਾਂ ਰੱਖ ਲੈਣਾ ਹੈ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੇ ਆਪਣੇ ਸਾਰੇ ਕੋਰਨਰ ਹੈ ਬਹੁਤ ਵਧੀਆ ਫਿਨਿਸ਼ਿੰਗ ਆਉਂਦੀ ਹੈ ਕੋਰਨਰ ਦੇ ਉੱਤੇ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਰੱਖ ਲੈਣਾ ਨੀਚੇ ਉਹ ਫੋਲਡ ਕਰਕੇ, ਜਿੰਨਾ ਤੁਸੀਂ ਫੋਲਡ ਕਰਨਾ ਓਨਾ ਤੁਸੀਂ ਕਰਕੇ ਫਿਰ ਇਹ ਆਪਾਂ ਇੱਧਰ ਸਿਲਾਈ ਲਗਾ ਲੈਣੀ ਆ। ਹੁਣ ਇਹ ਹੈਗਾ ਆਪਣਾ ਹੁਣ ਜਿਹਦੇ ਆਪਾਂ ਸਿਲਾਈ ਲਗਾ ਲੈ ਲਗਾ ਰਹੇ ਹਾਂ ਨਾ, ਇਹ ਆਪਣੇ ਹੁਣ ਇਹ ਪੱਲਾ ਹੈਗਾ, ਠੀਕ ਹੈ। ਦੇਖੋ ਹੁਣ ਇਹ ਆਪਾਂ ਲਗਾ ਲਈ ਹੈ ਅਤੇ ਇਸ ਤਰ੍ਹਾਂ ਜਦੋਂ ਆਪਾਂ ਫੋਲਡ ਕਰਾਂਗੇ ਤਾਂ ਆਪਣਾ ਜਿਹੜਾ ਇੱਥੋਂ ਕੋਰਨਰ ਹੈ ਇਹ ਬਹੁਤ ਵਧੀਆ ਨਾ ਹੁੰਦਾ ਹੈਗਾ, ਕੋਈ ਵੀ ਇਹਦੇ ਵਿੱਚ ਬਲ ਨਹੀਂ ਪੈਂਦਾ, ਠੀਕ ਹੈ। ਅਤੇ ਦੇਖੋ ਹੁਣ ਆਪਾਂ ਇਹ ਇੱਕ ਨੀਚੇ ਵਾਲਾ ਫੋਲਡ ਕੀਤਾ ਹੋਇਆ, ਜਦੋਂ ਆਪਾਂ ਦੂਜਾ ਕਰਾਂਗੇ ਤਾਂ ਬਹੁਤ ਵਧੀਆ ਕੋਰਨਰ ਆਊਗਾ ਆਪਣਾ। ਇਸ ਤਰ੍ਹਾਂ ਸਾਰੀ ਚੁੰਨੀ 'ਤੇ ਤੁਸੀਂ ਇਸ ਤਰ੍ਹਾਂ ਹੀ ਲਗਾ ਲੈਣਾ ਹੈਗਾ ਇੱਕ ਵਾਰੀ, ਅਤੇ ਦੂਜੀ ਸੀਨ ਆਪਾਂ ਬਾਅਦ 'ਚ ਲਗਾਵਾਂਗੇ, ਪਹਿਲਾਂ ਇਹਨੂੰ ਆਪਾਂ ਸਾਰੀ ਨੂੰ ਚੁੰਨੀ ਦੇ ਉੱਤੇ ਲਗਾ ਲੈਣੀ ਹੈ।
ਸਾਰੇ ਕੋਰਨਰ 'ਤੇ ਹੀ ਇਸ ਤਰ੍ਹਾਂ ਕਰਨਾ ਆਪਾਂ, ਜਿੰਨਾ ਜਿੰਨਾ ਆਪਾਂ ਫੋਲਡ ਕਰਨਾ ਉਨਾ ਫੋਲਡ ਕਰਕੇ ਅਤੇ ਉਸ ਤੋਂ ਬਾਅਦ ਇਹਨੂੰ ਨੀਚੇ ਨੂੰ ਰੱਖਣਾ ਆਪਾਂ, ਠੀਕ ਹੈ। ਅਤੇ ਉਸ ਤੋਂ ਬਾਅਦ ਜਿਹੜੀ ਪੱਲੇ ਵਾਲੀ ਹੈਗੀ ਹੈ ਸੀਣ, ਉਹ ਆਪਾਂ ਇੱਧਰ ਨੂੰ ਫੋਲਡ ਕਰਕੇ piping ਉਹਦੇ 'ਤੇ ਲਗਾ ਦੇਣੀ ਹੈ ਸੀਨ। ਦੇਖੋ ਹੁਣ ਆਪਾਂ ਪਹਿਲਾਂ ਨੀਚੇ ਫੋਲਡ ਕਰ ਲਿਆ ਉਹ, ਅਤੇ ਇਹਨੂੰ ਇਸ ਤਰ੍ਹਾਂ ਆਪਾਂ ਰੱਖ ਲੈਣਾ ਹੈਗਾ। ਬਹੁਤ ਹੀ ਸੌਖਾ ਤਰੀਕਾ ਹੈ ਇਹ। ਇਸੇ ਤਰ੍ਹਾਂ ਬਸ ਸਾਰੇ ਆਪਾਂ ਹੁਣ ਇਹਦੇ 'ਤੇ ਲਗਾ ਲੈਣੀ ਹੈ piping. ਦੇਖੋ ਹੁਣ ਆਪਣਾ ਇਹ ਲਾਸਟ ਆ ਗਿਆ, ਠੀਕ ਹੈ, ਜਿੱਥੋਂ ਆਪਾਂ ਸਟਾਰਟ ਕੀਤਾ ਸੀ ਅਤੇ ਜਿੱਥੇ ਐਂਡ ਕੀਤਾ। ਇਹਨੂੰ ਆਪਾਂ ਹੁਣ ਧੁਰ ਤੱਕ ਸਿਲਾਈ ਲਗਾ ਲੈਣੀ ਹੈ ਪਹਿਲਾਂ। ਹੁਣ ਇਹ ਆਪਾਂ ਸਾਰੀ ਪੂਰੀ ਹੋ ਗਈ ਹੈ ਅਤੇ ਐਕਸਟਰਾ ਜਿਹੜੀ piping ਹੈਗੀ ਉਹਨੂੰ ਆਪਾਂ ਕਟਿੰਗ ਕਰ ਦੇਣਾ ਅਤੇ ਇਸ ਤਰ੍ਹਾਂ ਇਹ ਜਿਹੜਾ ਨੀਚੇ ਵਾਲੀ ਲੇਸ piping ਆ ਉਹਨੂੰ ਵੀ ਕੱਟ ਕਰ ਦੇਣਾ। ਇਹਨੂੰ ਥੋੜ੍ਹੀ ਜਿਹੀ ਨੂੰ ਫੋਲਡ ਕਰਕੇ ਇਸ ਤਰ੍ਹਾਂ ਫੋਲਡ ਕਰ ਦੇਣਾ ਆਪਾਂ, ਠੀਕ ਹੈ। ਅਤੇ ਜਿਹੜੇ ਹੁਣ ਇਹ ਲਾਸਟ 'ਤੇ ਆਇਆ ਹੋਇਆ ਹੈਗਾ, ਦੇਖੋ ਜਦੋਂ ਆਪਾਂ ਪਹਿਲਾਂ ਸਟਾਰਟ ਕੀਤਾ ਸੀ ਤਾਂ ਇਹ ਥੋੜ੍ਹੀ ਜਿਹੀ ਆਪਾਂ ਫੋਲਡ ਕੀਤੀ ਸੀ, ਠੀਕ ਹੈ। ਅਤੇ ਇਹਨੂੰ ਵੀ ਥੋੜ੍ਹਾ ਜਿਹਾ ਤਿਰਛੇ ਨੂੰ ਤਿਰਛਾ ਕਰਕੇ ਥੋੜ੍ਹਾ ਜਿਹਾ ਫੋਲਡ ਕਰ ਦੇਣਾ ਅਤੇ ਆਪਣਾ ਜਿਹੜਾ ਕਿਨਾਰਾ ਹੈਗਾ ਉਹ ਉਸੇ ਤਰ੍ਹਾਂ ਹੀ ਬਣ ਜਾਊਗਾ, ਜਿਵੇਂ ਆਪਣੇ ਦੂਜੇ ਕੋਰਨਰ ਬਣੇ ਆ ਉਸੇ ਤਰ੍ਹਾਂ ਹੀ ਇਹ ਕੋਰਨਰ ਬਣ ਜਾਊਗਾ, ਠੀਕ ਹੈ ਜੀ। ਅਤੇ ਇਹਨੂੰ ਵੀ ਇਸ ਤਰ੍ਹਾਂ ਕੋਰਨਰ ਬਣਾ ਕੇ ਅਤੇ ਫੋਲਡ ਕਰ ਦੇਣਾ। ਅਤੇ ਉਸ ਤੋਂ ਬਾਅਦ ਹੁਣ ਦੇਖੋ ਆਪਾਂ ਸੀਣ ਲਗਾਉਣੀ ਹੈ ਆਪਾਂ ਪਾਈ ਇਹਦੇ 'ਤੇ ਜਿਹੜੀ ਪੱਟੀ ਹੈਗੀ, ਇੱਕ ਸੀਣ ਇੱਥੇ ਲਗਾਉਣੀ ਹੈ। ਇੱਥੇ ਲਗਾਉਣ ਤੋਂ ਪਹਿਲਾਂ ਹੁਣ ਜਿਹੜਾ ਆਪਣਾ ਇੱਕ ਪੈਰ ਲਗਾਇਆ ਸੀਗਾ ਉਹਨੂੰ ਹੁਣ ਆਪਾਂ ਲਾਹ ਕੇ ਦੂਜਾ ਪੈਰ ਲਗਾ ਲੈਣਾ, ਕਿਉਂਕਿ ਜਦੋਂ ਆਪਾਂ ਇੱਕ ਸਿਲਾਈ ਲਗਾਉਣੀ ਹੈ ਦੂਜੀ ਨੋਰਮਲ ਤਾਂ ਇਹ ਇੱਕ ਪੈਰ ਨਾਲ ਹੈ ਜਿਹੜੇ ਕੱਪੜਾ ਇਕੱਠਾ ਕਰ ਦਿੰਦੀ ਹੈ। ਅਤੇ ਹੁਣ ਆਪਾਂ ਜਿਹੜਾ ਦੋ ਪੈਰਾਂ ਦੋ ਪੈਰ ਹੈਗੇ ਉਹ ਲਗਾ ਲੈਣੇ ਆ। piping ਵਾਸਤੇ ਹਮੇਸ਼ਾ ਇੱਕ ਪੈਰ ਬਹੁਤ ਵਧੀਆ ਰਹਿੰਦਾ ਹੈਗਾ, ਸਫਾਈ ਬਹੁਤ ਆਉਂਦੀ ਹੈ। ਅਤੇ ਹੁਣ ਆਪਾਂ ਇਹ ਪੈਰ ਲਗਾ ਲਿਆ ਅਤੇ ਇਸ ਤੋਂ ਬਾਅਦ ਆਪਾਂ ਜਿੰਨਾ ਫੋਲਡ ਕਰਨਾ ਇਹ ਪੱਟੀ ਜਿੰਨੀ ਫੋਲਡ ਕਰਨੀ ਹੈ ਤਾਂ ਓਨੀ ਕਰ ਲੈਣੀ ਹੈ, ਠੀਕ ਹੈ। ਜੇ ਨਹੀਂ ਵੀ ਕਰਨੀ ਤਾਂ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋਗੇ। ਅਤੇ ਹੁਣ ਆਪਾਂ ਇਹਦੇ 'ਤੇ ਸੀਣ ਲਗਾ ਦੇਣੀ ਹੈ। ਜਿਹੜਾ ਫਿਰਕੀ ਵਾਲਾ ਧਾਗਾ ਉਹ ਮੈਂ ਪਾਇਆ ਹੋਇਆ ਹੈਗਾ ਚੁੰਨੀ ਨਾਲ ਦਾ ਗ੍ਰੀਨ ਕਲਰ ਅਤੇ ਉੱਪਰ ਮੈਂ ਪਾਇਆ ਮਰਜੈਂਟਾ ਕਲਰ ਦਾ।
ਇਸ ਤਰ੍ਹਾਂ ਕਰਕੇ ਹੁਣ ਆਪਾਂ ਸਾਰੇ 'ਤੇ ਸੀਨ ਲਗਾ ਲੈਣੀ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਵੀ ਇਹ ਜਿਹੜੀ ਆਪਾਂ duppata ਹੈ ਇਹ ਇਹ ਆਪਾਂ ਖਿੱਚਣਾ ਬਿਲਕੁਲ ਨਹੀਂ ਹੈਗਾ, ਠੀਕ ਹੈ। ਸੈੱਟ ਕਰਕੇ ਸਿੱਧਾ ਬਸ ਅਤੇ ਉਸੇ ਤਰ੍ਹਾਂ ਹੀ ਆਪਾਂ ਸੀਨ ਲਗਾਉਣੀ ਹੈ। ਜੇ ਆਪਾਂ ਥੋੜ੍ਹਾ ਜਿਹਾ ਵੀ duppata ਖਿੱਚ ਲਿਆ ਤਾਂ ਜਿਹੜਾ ਵਿੱਚ ਵਲ ਪੈ ਜਾਊਗਾ। ਇਸ ਤਰ੍ਹਾਂ ਹੁਣ ਆਪਾਂ ਸਾਰੇ ਦੁੱਪਟੇ 'ਤੇ ਐਂ ਫੋਲਡ ਕਰਕੇ ਇੱਕੋ ਜਿਹਾ ਅਤੇ ਹੁਣ ਆਪਾਂ ਸਿਲਾਈ ਲਗਾ ਦੇਣੀ ਹੈ। ਦੇਖੋ, ਇਸ ਤਰ੍ਹਾਂ ਫਿਨਿਸ਼ਿੰਗ ਆ ਜੂਗੀ। ਹੁਣ ਕੋਈ ਵਲ ਨਹੀਂ ਪਿਆ ਇਹਦੇ ਵਿੱਚ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਸਾਰੇ ਦੁੱਪਟੇ 'ਤੇ ਸੀਨ ਲਗਾਉਣੀ ਹੈ। ਹੁਣ ਆਪਾਂ ਦੇਖੋ, ਇਹ ਕੋਰਨਰ ਹੈ ਜਿਹੜਾ, ਇਹਨੂੰ ਵੀ ਚੰਗੀ ਤਰ੍ਹਾਂ ਫੋਲਡ ਕਰਕੇ ਇਹ ਆਪਣੇ ਆਪ ਹੀ ਕੋਰਨਰ ਬਣ ਜਾਂਦਾ ਜਦੋਂ ਆਪਾਂ ਫੋਲਡ ਕਰਾਂਗੇ, ਠੀਕ ਹੈ ਜੀ। ਅਤੇ ਹੁਣ ਆਪਣੇ ਸਾਰੇ ਦੁੱਪਟੇ 'ਤੇ ਸੀਨ ਲੱਗ ਗਈ ਹੈ। ਇਹ ਜਿਹੜੇ ਕੋਰਨਰ ਸੀ, ਇਹ ਮੈਂ ਇਹਨਾਂ 'ਤੇ ਸੀਨ ਨਹੀਂ ਲਗਾਈ ਸੀ, ਕਿਉਂਕਿ ਇਹ ਜਦੋਂ ਆਪਾਂ ਸੀਨ ਲਗਾਉਣੇ ਥੋੜ੍ਹਾ ਵਧੀਆ ਨਹੀਂ ਲੱਗਦੇ। ਅਤੇ ਆਪਾਂ ਇਹਦੇ 'ਤੇ ਤਰਪਾਈ ਕਰਾਂਗੇ। ਇੰਨੇ 'ਤੇ ਤੁਸੀਂ ਤਰਪਾਈ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਤਰਪਾਈ ਕਰਦੇ ਹਾਂ ਤਾਂ ਜਿਹੜਾ ਨੀ ਧਾਗਾ ਹੈਗਾ ਉਹ ਨੀਚੇ ਨਹੀਂ ਜਾਂਦਾ, ਠੀਕ ਹੈ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਚਾਰੇ ਕੋਰਨਰ ਹੈ ਉਹਨਾਂ 'ਤੇ ਆਪਾਂ ਤਰਪਾਈ ਕਰ ਲੈਣੀ ਹੈ ਅਤੇ ਇਹਦੇ ਨਾਲ ਫਿਨਿਸ਼ਿੰਗ ਵੀ ਵਧੀਆ ਆਉਂਦੀ ਹੈ। ਜੇ ਆਪਾਂ ਇਹ ਕਰਦੇ ਹਾਂ, ਸੀਨ ਲਗਾਵਾਂਗੇ ਤਾਂ ਸੀਨ ਹੈ ਜਿਹੜੀ ਬਿਲਕੁਲ ਵੀ ਸੋਹਣੀ ਨਹੀਂ ਲੱਗਦੀ, ਠੀਕ ਹੈ ਜੀ। ਦੇਖੋ, ਹੁਣ ਆਪਣੀ ਫਿਨਿਸ਼ਿੰਗ ਹੈ ਜਿਹੜੀ ਬਹੁਤ ਵਧੀਆ ਹੈ। ਦੇਖੋ, ਇਸ ਤਰ੍ਹਾਂ ਆਪਾਂ ਸਾਰੇ ਕੋਰਨਰ ਦੇ ਉੱਤੇ ਤਰਪਾਈ ਕਰਕੇ ਅਤੇ ਆਪਣੀ ਜਿਹੜੀ ਚੁੰਨੀ ਦੇ ਉੱਪਰ piping ਹੈ ਜਿਹੜੀ ਪੂਰੀ ਹੋ ਜੂਗੀ। ਇਸ ਤਰ੍ਹਾਂ ਤੁਸੀਂ ਆਪਦੇ ਚੁੰਨੀ 'ਤੇ ਲੇਸ ਲਗਾ ਸਕਦੇ ਹੋ, piping ਲਗਾ ਸਕਦੇ ਹੋ, ਠੀਕ ਹੈ। ਜਿਹੜੀ ਗੁੰਮ ਲੇਸ ਲਗਾਉਣ ਦਾ ਤਰੀਕਾ ਉਹ ਮੈਂ ਕਿਸੇ ਹੋਰ ਵੀਡੀਓ ਦੇ ਵਿੱਚ ਦੇਵਾਂਗੀ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਆਪਣੀਆਂ ਚੁੰਨੀਆਂ 'ਤੇ ਇਸ ਤਰ੍ਹਾਂ ਹੀ piping, ਗੋਟਾ ਕੁਛ ਵੀ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।